ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਕਿ ਸ਼ੈਸ਼ਨ ਦਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਵਿਰੋਧੀ ਕਹਿੰਦੇ ਨੇ ਕਿ ਪਹਿਲਾਂ ਸ਼ੈਸ਼ਨ ਸੱਦਦੇ ਨਹੀਂ ਤੇ ਜਦੋਂ ਸੱਦ ਲਿਆ ਜਾਂਦਾ ਹੈ ਫਿਰ ਬਾਹਰ ਨੂੰ ਭੱਜਦੇ ਨੇ। ਤੇ ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਆਪਣੇ ਵਿਰੋਧੀਆਂ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਕੈਪਟਨ ਅਮਰਿੰਦਰ ਅਤੇ ਦੂਜੇ ਪਾਸੇ ਭਾਜਪਾ ਦੇ ਉੱਤੇ ਵੀ ਪਲਟਵਾਰ ਕੀਤਾ ਜਾਂਦਾ ਹੈ। ਤੇ ਹੋਰ ਕੀ ਕੁਝ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੇ ਤਾਂ ਨਹੀਂ ਸੱਦਦੇ ਤਾਂ ਕਹਿੰਦੇ ਸੱਦਦੇ ਨਹੀਂ, ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ। ਇਹਨਾਂ ਮੁਤਾਬਕ ਥੋੜੀ ਚੱਲੂਗਾ ਜੀ। ਸ਼ੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦਿਆ, ਇਹ ਤੋਂ ਪਹਿਲਾਂ ਵੀ ਸਪੈਸ਼ਲ ਸ਼ੈਸ਼ਨ ਸੱਦਿਆ ਸੀ ਡਰੱਗਸ ਤੇ, ਠੀਕ ਹੈ ਨਾ। ਤੋ ਨਾਲੇ ਤਾਂ ਕਹਿੰਦੇ ਨੇ ਵਿਧਾਨ ਸਭਾ ਸ਼ੈਸ਼ਨ ਨਹੀਂ ਸੱਦਦੇ, ਜੇ ਸੱਦ ਲਈਏ ਤਾਂ ਕਹਿੰਦੇ ਜੀ ਇਹ ਤਾਂ ਆਹ ਕਰਨ ਨੂੰ ਸੱਦਿਆ। ਤੁਸੀਂ ਆ ਜਾਓਗੇ ਉੱਥੇ, ਆ ਕੇ ਗੱਲ ਕਰ ਲਓ ਉੱਥੇ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਠੀਕ ਹੈ ਨਾ, ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ, ਉੱਥੇ ਬੋਲ ਲਿਓ ਕਿ ਕਿਹੜੀ ਮਿੱਟੀ ਪਾਉਂਦੇ ਆ ਇਹ ਦੇਖ ਲਿਓ, ਕਿਹੜੀ ਮਿੱਟੀ ਲਾਉਂਦੇ ਆ ਇਹ ਦੇਖ ਲਿਓ। ਉੱਥੇ ਤਾਂ ਫਿਰ ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ, ਆਪ ਬੋਲ ਕੇ ਤਾਂ ਉੱਥੋਂ ਬਾਈਕਾਟ ਕਰ ਜਾਂਦੇ ਨੇ ਜੀ, ਠੀਕ ਹੈ ਨਾ। ਤੇ ਮਤਲਬ ਆਪਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬੋਲੀ ਜਾਓ ਜੀ ਕੀ ਕਰੋ ਕੀ ਕਰੋ। ਇਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ। ਹੜ੍ਹਾਂ ਤੇ ਮਾਮਲੇ ਤੇ ਬੁਲਾਈ ਹੈ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ, ਫਿਰ ਉਹੀ ਚਲੇ ਗਏ ਉੱਥੇ ਜੌਂਗੇ ਜੂੰਗੇ ਜੇ ਲੈ ਕੇ ਫੋਟੋ ਖਿਚਾਉਣੀ ਗਏ ਸੀਗੇ, ਠੀਕ ਹੈ, ਉੱਥੇ ਫਿਰਦੇ ਨੇ, ਮਤਲਬ ਇੱਧਰ ਨੂੰ ਲੰਘ ਗਏ ਉੱਧਰ ਨੂੰ ਲੰਘ ਗਏ। ਹੁਣ ਸ਼ੈਸ਼ਨ ਹੈ, ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ, ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ ਈਜ਼ੀਲੀ ਮਿਲ ਸਕੇ, ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ, ਕੋਈ ਕਾਨੂੰਨੀ ਜਾਂ ਕੋਈ ਕਿਸੇ ਕੋਰਟ ਦੇ ਵਿੱਚ ਕੋਈ PIL ਜਾਂ ਕੋਈ ਹੋਰ ਨਾ ਹੋ ਸਕੇ, ਕਾਨੂੰਨ ਬਣਾ ਕੇ ਕਰਨਾ। ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਉਹ ਤਾਂ ਇਹੀ ਹੈ ਬਸ ਵੀ ਆਹ ਜੇ ਕੋਈ ਕਰ ਦੋ ਕਹਿੰਦੇ ਕਿਉਂ ਕੀਤਾ, ਜੇ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ। ਹੈ ਜੀ, ਹਾਂਜੀ, ਸਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਦੇ ਹਾਂ ਤੇ ਜਦੋਂ ਟਾਈਮ ਮਿਲ ਗਿਆ ਮੈਂ ਜਾ ਕੇ ਆਉਂਗਾ। ਇਹ ਕਿਹੜਾ ਪਹਿਲੀ ਵਾਰ ਦਿੱਤਾ ਜੀ? ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ, ਇਹਦਾ ਆਤਮ ਨਿਰਭਰ ਬਣਨਾ ਹੋਊਗਾ। 11 ਸਾਲ ਹੋ ਗਿਆ ਗੱਲ ਸੁਣਨੇ ਨੂੰ, ਆਤਮ ਨਿਰਭਰ ਬਣਨਾ ਹੋਊਗਾ। ਕਬ ਕਬ ਕਦੋਂ ਕਿਹੜੀ ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਂਗੇ ਜੀ? ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾਇਆ ਕਰੂੰਗਾ, ਟਰੰਪ ਕਹਿੰਦਾ ਮੈਂ ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਲਵਾਇਆ ਕਰੂੰ ਮੈਂ ਤੁਹਾਨੂੰ। ਸੋ ਬਣਾਓ ਨਾ ਆਤਮ ਨਿਰਭਰ, ਕੁਝ ਦਿਓ ਤਾਂ ਸਹੀ। ਕੋਈ ਕਿਸੇ ਪ੍ਰੋਡਕਸ਼ਨ ਦੀ ਉਸ ਤੇ ਕੋਈ ਕੀਤਾ ਕੰਮ ਨਹੀਂ ਕੀਤਾ, ਕੋਈ ਕਿਸੇ ਕੰਟਰੀ ਚੋਂ ਕੋਈ ਉਹ ਨਹੀਂ ਆ ਰਿਹਾ, ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ। ਆ ਹੁਣ ਉਹਨਾਂ ਨੇ H1B ਜਿਹੜਾ ਉਹਦਾ 1 ਲੱਖ ਡਾਲਰ ਕਰਤਾ ਜੀ। ਦੱਸੋ ਜੀ, ਕਿੱਥੋਂ ਕੰਪਨੀਆਂ ਹਾਇਰ ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਸ ਨੂੰ? ਤੇ ਉਹੀ ਪੁਰਾਣੇ ਪੁਰਾਣੇ ਉਹ ਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ H1B visa ਜਿਹੜਾ ਉਹ ਹੁਣ ਅਮਰੀਕਾ 'ਚ ਤੁਹਾਨੂੰ ਅਪਡੇਟ ਹੋ ਜਾਇਆ ਕਰੂਗਾ, ਰੀਨਿਊ ਹੋ ਜਾਇਆ ਕਰੂਗਾ, ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ। ਤੇ ਉਸੇ H1B ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ 1 ਲੱਖ ਡਾਲਰ ਕਰਤਾ ਜੀ। 88 ਲੱਖ ਰੁਪਈਆ ਹੋ ਗਿਆ ਜੀ। 88 ਲੱਖ ਕੌਣ ਦੇ ਦੂ ਕੰਪਨੀ ਜੀ? 2-3 ਹਜ਼ਾਰ ਡਾਲਰ ਹੁੰਦਾ ਸੀਗਾ ਪਹਿਲਾਂ। ਉਹਦੇ ਨਾਲ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ 'ਚ ਵੀ, ਬੋਇੰਗ 'ਚ ਵੀ, ਐਮਾਜ਼ੋਨ 'ਚ, ਸਾਰਾ ਹਰ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ। ਸਾਰਾ ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ?
ਸੀਐਮ ਸਾਹਿਬ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਇੱਕ ਨਿਸ਼ਾਨਾ ਲਾਇਆ ਸੀ ਤੇ ਪੁਰਾਣੀ ਪਰਨੀਤ ਕੌਰ ਕਹਿੰਦੇ ਨੇ ਕਿ ਗੈਰ ਜ਼ਿੰਮੇਵਾਰਾਨਾ ਬਿਆਨ ਆ, ਸਾਡੇ ਪਰਿਵਾਰ ਤੇ ਗੁਰੂਆਂ ਦੀ ਰਹਿਮਤ ਹੈ, ਬੇਵਜ੍ਹਾ ਸੀਐਮ ਸਾਹਿਬ ਇਦਾਂ ਦੀਆਂ ਗੱਲਾਂ ਕਰ ਰਹੇ ਆ।
ਮੈਂ ਉਹਦੇ ਪਰਿਵਾਰ ਤੇ ਥੋੜੀ ਗਿਆ। ਉਹਨਾਂ ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ, ਇੱਕ ਅੱਧੀ ਪੀੜ੍ਹੀ। ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਆ ਕੇ ਲੁੱਟਦੇ ਹੁੰਦੇ ਸੀ। ਦੱਸ ਦੇਣ ਮੈਡਮ, ਮੈਂ ਕੋਈ ਦੱਸ ਦੇਣ ਉਹ, ਮੈਂ ਉਹਨੂੰ ਦਿਖਾ ਦੂੰਗਾ। ਮੈਂ ਕੋਈ ਐਂ ਊਈਂ ਹਵਾ 'ਚ ਥੋੜੀ ਛੱਡਿਆ ਵੀ ਹੈਗੇ ਸੀਗੇ, ਹੈਗੇ ਸੀ ਆਲਾ ਸਿੰਘ ਜੀ। ਤੇ ਉਹਨਾਂ ਨੇ ਆਪ ਨਹੀਂ ਲਿਆ ਸੀ ਰਾਜ, ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ, ਮੇਰੀ ਉਮਰ ਹੋ ਗਈ। ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ, ਸ਼ੀਸ਼ ਮਹਿਲ 'ਚ ਐਲਿਜ਼ਬੈਥ 1, ਐਲਿਜ਼ਬੈਥ 2, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ। ਉਹ ਕੌਣ ਸੀਗੇ ਜੀ ਫਿਰ? ਉਹਨਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ, ਉਹ ਉਹਨਾਂ ਕੋਲ ਡਿਨਰ ਕਰਦੇ, ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ। ਜਦੋਂ ਮੁਗਲਾਂ ਦਾ ਰਾਜ ਸੀ, ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨਾਲ ਸੀ। ਜਦੋਂ ਕਾਂਗਰਸ ਦਾ ਰਾਜ ਆ ਗਿਆ, ਕਾਂਗਰਸ ਨਾਲ ਸੀ। ਜਦੋਂ ਅਕਾਲੀਆਂ ਦਾ ਰਾਜ ਆ ਗਿਆ, ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ, ਭਾਜਪਾ ਨਾਲ ਨੇ। ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਮੈਂ ਇਹ। ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਫਾਂਸੀ ਸੀ, ਪਰਜਾ ਮੰਡਲ ਦੇ ਸ਼ਹੀਦ ਸੀ ਸਭ ਤੋਂ ਵੱਡੇ, ਉਹ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਹਾਂ ਫਾਂਸੀ ਇਹਨਾਂ ਨੇ ਆਪਦੀ ਜੇਲ੍ਹ 'ਚ ਦਿੱਤੀ ਸੀ ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ, ਨਾਲੇ ਹੁਣ 18 ਜਨਵਰੀ ਨੂੰ ਉਹਨਾਂ ਦੀ ਬਰਸੀ ਹੁੰਦੀ ਹੈ, ਨਾਲੇ ਠੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ। ਆਪ ਹੀ ਜੱਜ, ਆਪ ਹੀ ਮੁਜਰਮ, ਆਪ ਹੀ ਵਕੀਲ।
ਸਰ, ਪੰਜਾਬ ਵਿੱਚ ਬਹੁਤ ਇਨਕਮ ਟੈਕਸ ਦੀ ਬਹੁਤ ਰੇਡ ਪਈ ਸੀ ਅੱਜ। ਸਟੋਰੀ ਹੈ ਕਿ ਜਿਹੜਾ ਸੱਟਾ ਕਿੰਗ ਸੀਗਾ, ਉੱਥੇ ਰੇਡ ਕੀਤੀ ਇਨਕਮ ਟੈਕਸ ਨੇ। ਬਿਊਰੋਕਰੇਟਸ ਦੇ ਕਾਫੀ ਨਾਮ ਜਿਹੜੇ ਆ ਕਹਿੰਦੇ ਪੰਜਾਬ ਦੇ।
ਜਿਹਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ, ਅਸੀਂ ਕੋਈ ਨਹੀਂ ਦੇਖਦੇ ਵੀ ਇਹ ਕੀ ਹੈ, ਇਹ ਕੌਣ ਹੈ, ਇਹਦਾ ਅਹੁਦਾ ਕੀ ਹੈ। ਅਸੀਂ ਤਾਂ ਉਹਨੂੰ ਕਿਤੇ ਵੀ ਉਹਦਾ ਨਾਮ ਆਉਂਦਾ ਹੈ, ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ, ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮੰਨਾਂਗੇ।
कोई इंक्वायरी मांग की आपने अभी तक इससे?
ਸਾਰਾ ਵਿਜੀਲੈਂਸ ਸਾਰਾ ਕਰ ਰਹੀ ਹੈ ਸਾਰਾ, ਅਜੇ ਤਾਂ ਰਿਮਾਂਡ ਚੱਲ ਰਹੇ ਨੇ, ਜਾਂਚ ਚੱਲ ਰਹੀ ਹੈ ਬਹੁਤ, ਹਰ ਰੋਜ਼ ਸਾਨੂੰ ਨਵੇਂ ਸਬੂਤ ਮਿਲ ਰਹੇ ਨੇ।
ਇਹ ਮੈਚ ਫਿਕਸਿੰਗ ਵਾਲੀ ਅੱਗੇ।
ਹਾਂਜੀ, ਹਜੇ ਕਰ ਰਹੇ ਹਾਂ ਜੀ, ਮੈਂ ਦੱਸ ਦਾਂਗੇ ਜੀ। ਕਦੇ ਪ੍ਰਧਾਨ ਮੰਤਰੀ ਨੂੰ ਪੁੱਛ ਲਓ, ਉਹਨਾਂ ਲਈ ਕਦੇ ਕਿੰਨੇ ਇਕੱਠੇ ਹੋਏ ਨੇ, ਦੱਸ ਦਾਂਗੇ ਜੀ, ਸਾਰਾ ਕੁਝ ਦੱਸ ਕੇ ਕਰਾਂਗੇ ਜੀ। ਹਾਂ, ਹਰ ਰੋਜ਼ ਤਾਂ ਮੈਂ ਦੇਖੋ ਡਾਟਾ ਦੇ ਨਹੀਂ ਸਕਦਾ, ਪਰ ਦੱਸਾਂਗੇ, ਅਸੀਂ ਦੱਸ ਦਿੰਦੇ ਹੁੰਦੇ ਹਾਂ। ਤੇ ਉਹ ਨਹੀਂ ਦੱਸਦੇ, ਉਹ ਤਾਂ ਕਹਿੰਦੇ ਜੀ ਇਹ ਤਾਂ RTI ਚ ਆਉਂਦਾ ਹੀ ਨਹੀਂ, ਤੇ ਨਾ ਹੀ ਉਹ ਕਦੇ ਪ੍ਰੈਸ ਕਾਨਫਰੰਸ ਕਰਦੇ ਆ ਜੀ। ਕੱਲ ਵੀ ਉਹਨਾਂ ਨੇ 11ਵੀਂ ਵਾਰ ਦੇਸ਼ ਨੂੰ ਸੰਬੋਧਨ ਕੀਤਾ। ਜਦੋਂ ਦੇਸ਼ ਨੂੰ ਸੰਬੋਧਨ ਕਰਨਾ ਹੁੰਦਾ, ਲੋਕ ਡਰ ਜਾਂਦੇ ਨੇ ਵੀ ਕੋਈ ਨਾ ਕੋਈ ਪੰਗਾ ਪਾਊ ਨਵਾਂ ਹੁਣ, ਠੀਕ ਹੈ ਨਾ? ਉਹ ਕਦੇ ਪ੍ਰੈਸ ਕਾਨਫਰੰਸ ਨਹੀਂ ਕਰਦੇ, ਕਿਤੇ ਪੱਤਰਕਾਰਾਂ ਦੇ ਜਵਾਬ ਨਹੀਂ ਦਿੰਦੇ। 11 ਸਾਲ ਹੋ ਗਏ ਜੀ, ਇੱਕ ਪ੍ਰੈਸ ਕਾਨਫਰੰਸ ਨਹੀਂ ਹੋਈ ਸਿੰਗਲ, ਠੀਕ ਹੈ ਨਾ? ਆਪਾਂ ਇੱਥੇ ਆਹ ਹਫਤੇ ਚੌਥੀ ਹੈ ਆਪਣੀ। ਸੋ ਅਸੀਂ ਜੇ ਕੋਈ ਕਿਸੇ ਗੱਲੋਂ ਕਾਣੇ ਹੋਵਾਂਗੇ, ਫਿਰ ਅਸੀਂ ਪ੍ਰੈਸ ਤੋਂ ਭੱਜਾਂਗੇ ਵੀ ਕਾਹਨੂੰ ਛੱਡ ਪਰੇ, ਸਵਾਲ ਆਹ ਕਰਨਗੇ। ਜਿੰਨੇ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ, ਮੈਂ ਇੱਥੋਂ ਜਾਂਦਾ ਨਹੀਂ ਹੁੰਦਾ। ਜਦੋਂ ਤੁਸੀਂ ਕਹਿੰਦੇ ਨੇ ਵੀ ਬਸ ਸਾਡਾ ਤਾਂ ਨਿਬੜ ਗਿਆ ਜੀ ਅੱਜ ਦਾ ਕੰਮ, ਮੈਂ ਕਿਹਾ ਚਲ ਠੀਕ ਹੈ, ਕੱਲ ਨੂੰ ਕਰ ਲਾ, ਆ ਜਾਊਗਾ, ਪਰਸੋਂ ਨੂੰ ਆ ਜਾਊ। ਸੋ ਅਸੀਂ ਸੱਚੇ ਦਿਲੋਂ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਹਾਂ ਔਰ ਹਰ ਚੀਜ਼ ਲੋਕਾਂ ਨੂੰ ਦੱਸਾਂਗੇ। ਆਹੀ ਪਾਰਦਰਸ਼ਤਾ ਲਿਆਉਣ ਵਾਸਤੇ ਅਸੀਂ ਰਾਜਨੀਤੀ 'ਚ, ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀ ਕਿ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਸਿਖਾਉਣ ਆਏ ਹਾਂ। ਤੋ ਸਿਖਾ ਵੀ ਦਿੱਤੀ, ਸਿੱਖ ਵੀ ਰਹੇ ਨੇ, ਚੰਗਾ ਸਿੱਖ ਰਹੇ ਨੇ ਸਾਰੇ, ਠੀਕ ਹੈ ਨਾ? ਹੁਣ ਤੁਸੀਂ ਦੱਸੋ, ਮੈਨੂੰ ਸਮਝ ਨਹੀਂ ਆਉਂਦੀ, ਉਹ ਕਹਿੰਦੇ ਨਾ ਕਿ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਜਾਂ ਇਹ ਕਹਿ ਲਓ ਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ। ਲੈ ਇੱਕ ਦੋ ਐਵੇਂ ਭੱਜ ਗਏ, ਅੰਡਰਗਰਾਉਂਡ ਹੋ ਗਏ, ਕਹਿੰਦੇ ਸਾਨੂੰ ਫੜਨਗੇ। ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ, ਪਹਿਲਾਂ ਹੀ ਭੱਜ ਗਏ ਉਹ, ਕਹਿੰਦੇ ਫੜਨਗੇ ਸਾਨੂੰ ਤਾਂ ਇਹ।
ਸੁਖਪਾਲ ਖਹਿਰਾ ਰੌਲਾ ਪਾਈ ਜਾਂਦਾ, ਵਿਜੀਲੈਂਸ ਅੱਜ ਆਈ, ਕੱਲ੍ਹ ਆਈ, ਅੱਜ ਆਈ, ਕੱਲ੍ਹ।
ਕਿਤੇ ਕੀ ਹੋ ਗਿਆ, ਮੈਂ ਸਮਝ ਨਹੀਂ ਆਉਂਦੀ। ਇਹ ਡਰ ਹੈ ਉਹਦਾ, ਕਿਉਂਕਿ ਉਹਨੂੰ ਐ ਹੁੰਦਾ ਦੇਖੋ, ਜਿਹਨੇ ਕੋਈ ਕੁਝ ਕੀਤਾ ਹੋਵੇ ਨਾ, ਦਿਲ 'ਚ ਕੋਈ ਖੋਟ ਹੋਵੇ, ਉਹਨੇ ਕੁਝ ਗਲਤ ਕੰਮ ਕੀਤਾ ਹੋਵੇ, ਐਂਬੂਲੈਂਸ ਵੀ ਲੱਗੇ, ਉਹਨੂੰ ਐ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ। ਡਰ ਹੈ, ਕੋਈ ਗੱਲ ਨਹੀਂ, ਹਿਊਮਨ ਨੇਚਰ ਹੈ ਇਹ, ਠੀਕ ਹੈ ਨਾ? ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ, ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਥੋੜੀ ਆਉਂਦੇ ਅਸੀਂ ਫਿਰ।